ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਸ਼ਟਮ ਪੀਰ ਬੈਠਾ ਗੁਰਪਾਰੀ ਜਣਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਸੋਡੀਆਂ ਰੂਪ ਦਿਖਾਉਣ ਵਾਰੋ ਵਾਰੀ ਦਲ ਭੰਜਨ ਗੋ ਸੂਰਮਾ ਵੱਡ ਜੌਦਾ ਬਹੁਤ ਪਾਰੂਪਕਾਰੀ ਐਸੇ ਦੀਨਦਿਆਲ ਸਤਿਗੁਰੂ ਮੇਰੀ ਪੀੜੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਸੱਚੇ ਪਾਤਸ਼ਾਹ ਮਹਾਰਾਜ 11 ਸਾਲ ਦੀ ਉਮਰ ਦੇ ਵਿੱਚ ਪਿਤਾ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਤੋਂ ਉਪਰੰਤ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਾਵਨ ਤਖਤ ਦੀ ਸਿਰਜਣਾ ਆਰੰਭ ਕੀਤੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਸੇਵਾ ਵਿੱਚ ਲਾ ਕੇ ਪਾਵਨ ਤਖਤ ਤਿਆਰ ਕੀਤਾ ਤੇ ਤਖਤੇ ਸ਼ੋਭਨੀਕ ਸੁਭਾਏਮਾਨ ਹੋ ਕੇ ਮੀਰੀ ਤੇ ਪੀਰੀ ਦੀਆਂ ਸ੍ਰੀ ਸਭਾ ਦਾ ਧਾਰਨ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ ਕਿ ਭਾਈ ਚੰਗੀ ਜਵਾਨੀ ਚੰਗੀ ਨਸਲ ਦੇ ਘੋੜੇ ਚੰਗੇ ਸ਼ਸਤਰ ਗੁਰੂ ਨਾਨਕ ਦੇ ਘਰ ਵਿੱਚ ਹਾਜ਼ਰ ਕੀਤੇ ਜਾਣ ਤਾਂ ਕਿ ਸ਼ਸਤਰਧਾਰੀ ਫੌਜ ਤਿਆਰ ਕੀਤੀ ਜਾਵੇ ਸੋ ਮੀਰੀ ਪੀਰੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਦਿਵਸ ਜਿੱਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪ੍ਰਵੇਕ ਸਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸ਼ਰਧਾ ਭਾਵਨਾ ਦੇ ਨਾਲ ਧਰਮ ਕੀ ਬਾਣੀ ਦੇ ਖੰਡ ਪਾਠ ਸਰਾਂ ਦੇ ਭੋਗ ਪਾਏ ਪਿਲਾਹੀ ਬਾਣੀ ਤੇ ਕੀਰਤਨ ਗੁਰਮਤ ਸਮਾਗਮ ਹੋਇਆ ਤੇ ਢਾਡੀ ਦਰਬਾਰ ਚੱਲ ਰਿਹਾ ਅੱਜ ਸਾਰਾ ਦਿਨ ਢਾਡੀ ਸਿੰਘਾਂ ਵੱਲੋਂ ਸਤਿਗੁਰੂ ਸਾਹਿਬ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇਗਾ ਨਾਲ ਨਾਲ ਗੁਰੂ ਸਾਹਿਬ ਜੀ ਨੇ ਢਾਡੀਆਂ ਨੂੰ ਵੀ ਬਹੁਤ ਵੱਡਾ ਮਾਣ ਬਖਸ਼ਿਆ ਅੱਜ ਦੇ ਸ਼ੁਭ ਦਿਹਾੜੇ ਤੇ ਕਿ ਮਰਦਾ ਹੋ ਚੁੱਕੀ ਜ਼ਮੀਰ ਵਾਲੇ ਲੋਕਾਂ ਦੇ ਅੰਦਰ ਨਵੀਂ ਰੂਹ ਫੂਕਣ ਵਾਸਤੇ ਢਾਡੀਆਂ ਨੂੰ ਇਹ ਵਚਨ ਕੀਤਾ ਕਿ ਭਾਈ ਜੇ ਤੁਸੀਂ ਵਾਰਾਂ ਹੀ ਗਾਉਣੀਆਂ ਐ ਇਤਿਹਾਸ ਹੀ ਸਰਵਣ ਕਰਾਉਣਾ ਐ ਤੇ ਉਹ ਇਤਿਹਾਸ ਸੁਣਾਓ ਸੋ ਜੀਵੇ ਅੱਜ ਸਮਾਨ ਵਸਿਆ ਸੋਏ ਨਾਨਕ ਅਵਰਨਾ ਜੀਵੇ ਕੋਏ ਜੇ ਜੀਵੇ ਪਤ ਲੱਤੀ ਜਾਏ ਸਭ ਹਰਾਮ ਜਿੱਤਾ ਕਿਛ ਖਾਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਢਾਡੀਆਂ ਨੂੰ ਬਹੁਤ ਵੱਡਾ ਸਨਮਾਨ ਦਿੱਤਾ ਸਤਕਾਰ ਦਿੱਤਾ ਤੇ ਢਾਡੀਆਂ ਨੇ ਕੌਮ ਅੰਦਰ ਨਵੀਂ ਰੂਹ ਫੂਕੀ ਮੇਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਜੰਗ ਲੜੇ ਜਿੱਤਾਂ ਪ੍ਰਾਪਤ ਕੀਤੀਆਂ ਕਿਉਂਕਿ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਜੰਗਾਂ ਸਨ ਸੋ ਆਪ ਸਮੂਚੀਆਂ ਸੰਗਤਾਂ ਨੂੰ ਮੇਰੀ ਪੀਰੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਆਪ ਜੀ ਖੰਡੇ ਬਾਟੇ ਦੀ ਪੋਲ ਛਕੋ ਗੁਰੂ ਵਾਲੇ ਬਣੋ ਆਪਣਾ ਜੀਵਨ ਸਫਲਾ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਜੂਰੀ ਢਾਡੀ ਸ਼੍ਰੀ ਅਕਾਲ ਤਖਤ ਸਾਹਿਬ ਗੁਰਪ੍ਰਤਾਪ ਸਿੰਘ ਜੀ ਕਹਿਣਾ ਚਾਹੁੰਦਾ ਜਿਹੜਾ ਕਿ ਮੇਰੀ ਫਿਰ ਦੀਸ ਤੋਂ ਮਨਾਇਆ ਜਾ ਰਿਹਾ ਹੈ ਪਹਿਲੇ ਢਾਡੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸ਼ਾਨ ਵਿੱਚ ਇੱਕ ਵਾਰ ਗਈ ਸੀ ਬਾਬਾ ਨੱਥਮਲ ਤੇ ਬਾਬਾ ਅਬਦੁਲਖੈਰ ਨੇ ਦੋ ਤਲਵਾਰੀ ਬਧੀਆਂ ਇੱਕ ਮੀਰੀ ਦੀ ਇੱਕ ਪੀਰ ਦੀ ਇੱਕ ਅਜ਼ਮਤ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਹਿੰਮਤ ਬਾਹਾਂ ਕੋਟ ਗੜ ਦਰਵਾਜਾ ਬਲਖ ਬਖੀਰ ਦੀ ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਾਂ ਗੀਰਦੀ ਪੱਗ ਤੇਰੀ ਕੀ ਜਹਾਂਗੀਰ ਦੀ ਅੱਜ ਦਾ ਦਿਨ ਭਾਰਤ ਦੇ ਇਤਿਹਾਸ ਅੰਦਰ ਕਹਿ ਲੋ ਜਾਂ ਸਿੱਖ ਜਗਤ ਦੇ ਅੰਦਰ ਕਹਿ ਲੋ ਬਹੁਤ ਵੱਡਾ ਟਰਨਿੰਗ ਪੁਆਇੰਟ ਆ ਮਾਲਾ ਫੇਰਨ ਵਾਲੇ ਸਮਾਧੀਆਂ ਲਾਉਣ ਵਾਲੇ ਅੱਜ ਤੋਂ ਬਾਅਦਾ 6ਵੇਂ ਪਾਦਸ਼ਾਹ ਨੇ ਹੱਥਾਂ ਵਿੱਚ ਸ੍ਰੀ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਨੂੰ ਵੀਰਾਸਾ ਸੁਣਾਉਂਦਾ ਹੁਕਮ ਦੇ ਦਿੱਤਾ ਜਾਨੀ ਕਿ ਸਿੱਖ ਜਿੱਥੇ ਧਰਮ ਦਾ ਪੁਜਾਰੀਏ ਉਥੇ ਅੱਜ ਤੋਂ ਬਾਅਦ ਸਿੱਖ ਰਾਜਨੀਤੀ ਦਾ ਵੀ ਜਾਣਕਾਰ ਹੋਵੇਗਾ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ ਪਹਿਨ ਕੇ ਸੱਚੇ ਪਾਤਸ਼ਾਹ ਨੇ ਸਮੇਂ ਦੀ ਹਕੂਮਤ ਨੂੰ ਕਹਿ ਲੋ ਜਾਂ ਸਮੇਂ ਦੇ ਸਿਸਟਮ ਨੂੰ ਇੱਕ ਆਵਾਜ਼ ਮਾਰੀ ਸੀ ਕਿ ਸਿੱਖ ਅੱਜ ਤੋਂ ਬਾਅਦ ਜਿੱਥੇ ਧਰਮ ਦੇ ਵਿੱਚ ਤਰੱਕੀ ਕਰਦਾ ਹੈ ਉਥੇ ਲੋੜ ਪੈਣ ਤੇ ਜਾਬਰਾਂ ਤੇ ਜਰਵਾਣਿਆਂ ਦੇ ਖਿਲਾਫ ਆਪਣੀ ਤੇਗ ਵੀ ਵਰਤੇਗਾ ਅਤੇ ਮਨੁੱਖਤਾ ਦੀ ਰਾਖੀ ਵਾਸਤੇ ਹਰ ਤਰ੍ਹਾਂ ਦੀ ਸ਼ਹਾਦਤ ਦੇਣ ਵਾਸਤੇ ਤਿਆਰ ਰਹੇਗਾ ਇਹ ਲੱਗਦਾ ਕਿ ਅੱਜ ਕੱਲ ਦੇਖਿਆ ਗਿਆ ਕਿ ਨੌਜਵਾਨ ਜਿਹੜੇ ਇਸ ਮੇਰੀ ਪੀਰੀ ਦੇਸ ਜਾਂ ਕੋਈ ਵੀ ਸਿੱਖ ਇਤਿਹਾਸ ਕੋਫੀ ਮੰਝੇ ਉਹਦਾ ਕਾਰਨ ਹੈ ਵੀ ਕਿਤੇ ਨਾ ਕਿਤੇ ਸਾਡੇ ਚੋਂ ਪ੍ਰਚਾਰ ਦੀ ਕਮੀ ਹੈ ਜਿੱਦਾਂ ਅਸੀਂ ਬਾਕੀ ਦਿਨਾਂ ਦਾ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਕਰਦੇ ਆ ਫਲੈਕਸ ਬੋਰਡ ਲਾਉਂਦੇ ਆ ਜਾਂ ਟੀਵੀ ਤੇ ਪ੍ਰਚਾਰ ਕਰਦੇ ਆ ਜਦੋਂ ਕਿ ਸਿੱਖ ਇਤਿਹਾਸ ਅੰਦਰ ਮੀਰੀ ਪੀਰੀ ਦਿਵਸ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਤੇ ਮਹਾਨ ਦਿਨ ਹੈ ਸ਼੍ਰੋਮਣੀ ਕਮੇਟੀ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਇਹਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਪ੍ਰੋਗਰਾਮ ਰੱਖਿਆ ਜਾਵੇ ਛੋਟੇ ਪੱਧਰ ਦਾ ਨਾ ਹੋਵੇ ਕਿਉਂਕਿ ਬਹੁਤ ਵੱਡਾ ਇਤਿਹਾਸ ਵਿੱਚ ਪਲਟਾ ਵਾ ਅੱਜ ਦੇ ਦਿਨ ਮੇਰੀ ਪੀੜੀ ਦਿਲਸ ਦਾ ਜਿਹੜਾ ਆਪਾਂ ਮੰਨ ਸਕਦੇ ਹਾਂ ਤੁਹਾਡੀ ਤਕਰੀ ਗੱਲ ਵੀ ਤੁਹਾਡੀ ਬਹੁਤ ਸਨਮਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਤਾਇਆ ਸਭ ਤੁਹਾਨੂੰ ਲੈ ਕੇ ਆਉਣਾ ਹਾਂ ਹਾਂਜੀ ਬੜਾ ਮਾਣ ਫੀਲ ਹੁੰਦਾ ਹੈ ਜੀ ਅੱਜ ਵੀ ਢਾਡੀ ਦਰਬਾਰ ਚੱਲ ਰਿਹਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਦੇ ਵੱਲੋਂ ਤੇ ਦੁਨੀਆ ਦੇ ਕਿਸੇ ਵੀ ਸਟੇਜ ਤੇ ਚੜੇ ਜਾਏਗੇ ਪਰ ਜੋ ਮਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਟੇਜ ਤੋਂ بطور ਢਾਡੀ ਸਿੰਘ ਬਣ ਕੇ ਸਨਮਾਨ ਮਿਲਦਾ ਵਾ ਉਹ ਦੁਨੀਆ ਦੀ ਹੋਰ ਕਿਸੇ ਸਟੇਜ ਦੇ ਉੱਤੇ ਨਹੀਂ ਆਗਾ ਜੀ ਧੰਨਵਾਦ